ਅੱਜ ਕੀ ਹਾਲ ਆ ਤੁਹਾਡਾ? ਅੱਜ ਦੇ ਬਲੌਗ ਦੇ ਵਿੱਚ ਅਸੀਂ ਬੂਟਿਆਂ ਨੂੰ ਪਾਣੀ ਦੇਣ ਜਾ ਰਹੇ ਹਾਂ। ਦੇਖਦੇ ਹਾਂ ਸਾਡੀ ਸਕੀਮ ਪਾਸ ਹੁੰਦੀ ਹੈ ਜਾਂ ਫੇਲ। ਫਿਰ ਡਰਮ ਦੇ ਵਿੱਚੋਂ ਬੂਟਿਆਂ ਨੂੰ ਪਾਣੀ ਦਿੰਦੇ ਹਾਂ। ਚਲੋ ਜੁੜਦੇ ਰਹੋ, ਸਤਿ ਸ੍ਰੀ ਅਕਾਲ ਜੀ।
ਅੱਗੇ ਦੀ ਸਾਡੇ ਮੈਟਰੋ ਟ੍ਰੇਨ ਲੰਘ ਰਹੀ ਸੀ ਭਾਈ, ਅਸੀਂ ਰੁਕ ਗਏ ਤੇ ਅੱਗੇ ਅੱਗੇ ਜੁੜੇ ਰਹੋ ਬਲੌਗ 'ਚ।
ਹਾਂਜੀ, ਅਸੀਂ ਲਾਵਾਂਗੇ ਚੱਟ, ਰੱਸੀ ਦੀ ਮਾਰ ਲਈ ਗੱਠ, ਪਰ ਪਾਣੀ ਆ ਨਹਿਰ 'ਚ ਥੋੜਾ ਜਿਹਾ ਘੱਟ। ਆ ਦੇਖੋ ਜੀ, ਆ ਗਈ ਬਾਲਟੀ ਵਿੱਚ ਤੇ ਵਿੱਚ ਗਈ, ਆ ਆ ਗਈ ਪਾਣੀ ਦੀ ਭਰ ਕੇ। ਪਹਿਲਾ ਪਾਣੀ ਅਸੀਂ ਪਾਵਾਂਗੇ ਇਹ ਚ ਡਰਮ 'ਚ। ਡਰਮ ਭਰ ਕੇ, ਡਰਮ ਭਰ ਕੇ, ਡਰਮ ਭਰ ਕੇ। ਆ ਦੇਖੋ ਜੀ, ਪਾਣੀ ਪਰ ਥੋੜਾ ਜਿਹਾ ਘੱਟ ਆ, ਕੀ ਕਰੀਏ ਹੁਣ, ਇੰਨਾ ਕੁ ਚਾਹੀਦਾ ਵੀ ਆ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਬੂਟਿਆਂ ਨੂੰ ਪਾਣੀ ਪਾਇਆ ਕਰੋ। ਬਲਿਹਾਰੀ ਕੁਦਰਤ ਵਸਿਆ, ਰੱਬ ਇਹਨਾਂ ਦੇ ਵਿੱਚੇ ਵਸਦਾ। ਬੂਟੇ ਪਏ ਨੇ ਸੁੱਕੇ, ਇਹ ਪਾਣੀ ਕੰਨੀ ਉਹਨੇ ਥੋੜੇ ਜਿਹੇ ਭੁੱਖੇ ਆ। ਸਾਰੇ ਬੂਟਿਆਂ ਨੂੰ ਅੱਜ ਪਾਣੀ ਨਾਲ ਨਿਹਾਲੋ ਨਿਹਾਲ ਕਰ ਦਾਂਗੇ ਆਪਾਂ। ਸੁੱਕੇ ਬੂਟਿਆਂ ਨੂੰ ਪਾਣੀ ਪਾਇਆ ਕਰੋ, ਇਹਨਾਂ ਨੂੰ ਥੋੜਾ ਜਿਹਾ ਰਜਾਇਆ ਕਰੋ, ਆਪਾਂ ਨੂੰ ਠੰਡੀ ਛਾਂ ਦਿੰਦੇ ਨੇ ਇਹ, ਆਕਸੀਜਨ ਵੀ ਆਪਾਂ ਨੂੰ ਇਹ ਤੋਂ ਮਿਲਦੀ ਆ। ਠੀਕ ਆ। ਆਹ ਦੇਖੋ ਸਾਰੇ ਵੀਰੋ, ਬੂਟੇ ਪਏ ਨੇ ਸੁੱਕੇ ਜੀ, ਸਾਰਿਆਂ 'ਚ ਹੁਣ ਆਪਾਂ ਪਾਣੀ ਪਾ ਦੇਣਾ। ਇਹ ਬਹੁਤ ਵਧੀਆ ਬੂਟਾ ਹੈ, ਬਹੁਤ ਪਿਓਰ। ਨਹਿਰ 'ਚ ਪਰ ਪਾਣੀ ਥੋੜਾ ਜਿਹਾ ਘੱਟ ਆ, ਫਿਰ ਵੀ ਆਪਾਂ ਚਲੋ ਜਿੰਨਾ ਕੁ ਪੈਂਦਾ ਉਨਾ ਕੁ ਪਾਣੀ ਪਾਵਾਂਗੇ ਜੀ। ਉਹ ਦੇਖੋ ਆਪਣਾ ਬੱਸ ਅੱਡਾ ਪਿੰਡ ਰੋਟੀ ਖਾਸ, ਮੇਰੀ ਦਿਲੀ ਇੱਛਾ ਸੀਗੀ। ਆਹ ਦੇਖੋ ਪਾਣੀ ਪਾ ਰਹੇ ਹਾਂ ਜੀ, ਪਾਣੀ ਪੈ ਰਿਹਾ ਹੁਣ। ਆਹ ਦੇਖੋ ਹੁਣ ਬਾਲਟੀ ਵਿੱਚ ਜਾਊਗੀ, ਬਾਲਟੀ ਦੇ ਨਾਲ ਪਾਣੀ ਪਾ ਰਹੇ ਹਾਂ। ਆਹ ਦੇਖੋ ਆ ਗਈ ਪਾਣੀ ਵਿੱਚ ਬਾਲਟੀ ਆ ਗਈ ਭਰ ਕੇ। ਆਹ ਦੇਖੋ ਇੱਧਰ ਲਿਆਓ ਜੀ ਕੈਮਰਾਮੈਨ। ਆਹ ਦੇਖੋ ਡਰਮ ਦੇ ਵਿੱਚ ਪੈ ਰਿਹਾ। ਪਹਿਲਾਂ ਆਪਾਂ ਡਰਮ ਭਰਾਂਗੇ, ਨਹਿਰ ਚੋਂ ਪਾਣੀ ਨਾ ਮੁੱਕ ਜੇ। ਉਹ ਉੱਥੇ ਲੈ ਕੇ ਜਾਣਾ ਰੋੜ ਕੇ, ਸਾਰਾ ਡਰਮ ਉਹ ਚ ਪਾਉਣਾ। ਠੀਕ ਆ, ਦੇਖਿਓ ਹੁਣ ਬਾਈ ਜਾਂਦਾ। ਹਾਂ, ਉਹ ਲਿਆਂਦਾ ਜੀ ਡਰਮ, ਹੁਣ ਉਹਨੂੰ ਢੇਰੀ ਕਰਾਂਗੇ। ਯਾਰ।
ਦੇਖੋ ਜੀ, ਹੁਣ ਅਸੀਂ ਇਕੱਲੇ ਇਕੱਲੇ ਬੂਟਿਆਂ 'ਚ ਪਾਣੀ ਪਾ ਰਹੇ ਹਾਂ ਇਹਨੂੰ। ਬਾਰ-ਬਾਰ ਮੈਂ ਦਿਖਾ ਨਹੀਂ ਸਕਦਾ, ਇਹ ਵੀਡੀਓ ਲੰਬੀ ਹੋ ਜੂ। ਉਹ ਦੇਖੋ, ਸਾਰੇ ਲਾਈਨ ਵਾਈਜ਼ ਆਏ ਨੂੰ ਪਾਉਂਦੇ ਜਾਵਾਂਗੇ। ਜਿਹੜੇ ਆਲੇ ਦੁਆਲੇ ਵਾਲੇ ਤੀਹ ਚਾਲੀ ਬੂਟੇ ਤੇ ਉਹਨਾਂ 'ਚ ਤਾਂ ਪਾਤਾ, ਹੁਣ ਇਹ ਬੜੇ ਚੱਕਰੇ 'ਚ ਜਾ ਰਿਹਾ। ਇਹ 'ਚ ਹੈਗੇ ਨੇ ਤਕਰੀਬਨ ਅੱਠ ਨੌਂ ਬੂਟੇ ਨੇ, ਉਹਨਾਂ 'ਚ ਆ ਦੇਖੋ ਸਿੱਧਾ ਹੁਣ ਆਹ ਦੇਖੋ, ਆਹ ਦੇਖਿਓ, ਆਹ ਭਰੀ ਬਾਲਟੀ, ਆਹ ਡੋਲੀ, ਉਹ ਜਾ ਰਿਹਾ। ਬੂਟੇ ਲਾਓ, ਪਾਣੀ ਪਾਓ, ਦੁਨੀਆ ਬਚਾਓ। ਤਾਂ ਹਾਂਜੀ ਵੀਰੋ, ਤਕਰੀਬਨ ਤਕਰੀਬਨ ਸਾਰੇ ਬੂਟਿਆਂ 'ਚ ਪਾਣੀ ਪੈ ਗਿਆ ਜੀ, ਸੱਤਰ ਅੱਸੀ ਬੂਟੇ ਤੇ। ਹੱਥ ਜੋੜ ਕੇ ਬੇਨਤੀ ਆ, ਪੌਦੇ ਲਾਇਆ ਕਰੋ, ਰੁੱਖ ਲਾਇਆ ਕਰੋ, ਇਹਨਾਂ ਦੀ ਛਾਂ ਆਇਆ ਕਰੂ ਆਪਾਂ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਆ ਜੀ, ਮਿਲਦਾ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਕਿਵੇਂ ਲੱਗਿਆ ਇਹ ਬਲੌਗ ਪੰਜਾਬੀ ਦਾ, ਸਾਰੇ ਜਣੇ ਜਰੂਰ ਦੱਸਿਓ। Okay, bye bye. ਆ ਦੇਖੋ ਜੀ, ਸਾਰੇ ਬੂਟੇ ਵਧੀਆ, ਆਪਣਾ ਚਲੋ ਪਾਰਕ ਪਿੰਡ ਦਾ ਬਣ ਗਿਆ ਹਨਾ। ਉਹ ਆਪਣਾ ਬੱਸ ਅੱਡਾ। ਚਲੋ ਜੀ, ਓਕੇ, ਬਾਏ ਬਾਏ।